ਹਾਂਜੀ, ਸਭ ਦਾ ਬਹੁਤ-ਬਹੁਤ ਸਵਾਗਤ, ਜੀ ਆਇਆਂ ਨੂੰ, welcome. ਮੇਰੇ ਚੈਨਲ Dynamic Passion Fire ਦੇ ਵਿੱਚ ਮੇਰੇ ਰੱਬ ਵਰਗੇ ਸਰੋਤਿਆਂ ਦਾ ਤਹਿ ਦਿਲ ਤੋਂ ਬਹੁਤ-ਬਹੁਤ ਧੰਨਵਾਦ, ਸਵਾਗਤ, welcome. ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਚੋਂ ਤੇ ਠੰਡ ਤੋਂ ਬਚੇ ਹੋਏ ਹੋ ਔਰ ਆਪਣਾ ਖਿਆਲ ਰੱਖ ਰਹੇ ਹੋ ਤੇ ਹੈਲਦੀ ਵੀ ਹੋ ਰਹੇ ਹੋ ਤੇ ਵੈਲਦੀ ਵੀ ਹੋ ਰਹੇ ਹੋ। ਤਾਂ ਆਪਣੀ ਸਿਹਤ ਦਾ ਜਿਹੜਾ ਖਿਆਲ ਆ, ਉਹ ਜ਼ਰੂਰੀ ਹੈ ਰੱਖਣਾ। ਕਿਸੇ ਨੂੰ ਪਿਆਰ ਕਰਨ ਤੋਂ ਪਹਿਲਾਂ ਖੁਦ ਆਪਣੇ ਆਪ ਨਾਲ ਪਿਆਰ ਕਰਨਾ ਸਿੱਖੋ, ਜਿਹੜਾ ਕਿ ਸਾਡੇ ਵਿੱਚ ਬਹੁਤ ਘਾਟ ਹੈਗੀ, ਅਸੀਂ ਨਹੀਂ ਕਰਦੇ। ਤਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ ਵੀਵਰਸ, ਉਹ ਮੇਰੇ ਚੈਨਲ ਨੂੰ ਵੀਡੀਓ ਦੇਖੋ ਸਾਰੀ, ਦੇਖ ਕੇ ਅਗਰ ਪਸੰਦ ਲੱਗੇ ਤਾਂ ਸਬਸਕ੍ਰਾਈਬ ਵੀ ਕਰ ਲਿਓ। ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਆ ਕਰੋ ਤੇ ਲਾਈਕ ਵੀ ਕਰਿਆ ਕਰੋ ਤੇ ਇਹ ਵੀ ਦੱਸਿਆ ਕਰੋ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਕਿੱਥੇ ਰਹਿ ਰਹੇ ਹੋ, ਤੇ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ। ਤੇ ਅੱਜ ਆਪਾਂ ਇੱਕ ਇਹੋ ਜਿਹੀ ਡਿਸ਼, ਸਵੀਟ ਡਿਸ਼ ਬਾਰੇ ਗੱਲ ਕਰਨ ਲੱਗੇ ਆ, ਜੋ ਕਿ ਸਰਦੀਆਂ ਦੇ ਵਿੱਚ ਬਹੁਤ ਬਹੁਤ ਹਰ ਘਰ ਦੀ ਫੇਵਰੇਟ ਡਿਸ਼ ਹੈਗੀ ਆ ਔਰ ਉਹਦੇ ਬਹੁਤ ਜ਼ਿਆਦਾ ਬੈਨੀਫਿਟਸ ਹੈਗੇ ਆ। ਹਰ ਘਰ ਦੇ ਵਿੱਚ ਉਹ ਚੀਜ਼ ਬਣਾ ਕੇ ਖਾਧੀ ਜਾਂਦੀ ਆ ਔਰ ਬਹੁਤ ਹੀ ਸਸਤੀ ਪੈਂਦੀ ਆ ਤੇ ਕੱਲੀ ਕੱਲੀ ਚੀਜ਼ ਨਾਲ ਜਦੋਂ ਉਹ ਬਣਦਾ, ਚੀਜ਼ ਸਵੀਟ ਬਣਦੀ ਆ, ਤਾਂ ਉਹਦੇ ਬਹੁਤ ਬੈਨੀਫਿਟ ਆ। ਤਾਂ ਅੱਜ ਆਪਾਂ ਉਸ ਸਵੀਟ ਡਿਸ਼ ਬਾਰੇ ਗੱਲ ਕਰਦੇ ਆ ਤੇ ਵੀ ਉਹਨਾਂ ਦੇ ਵਿੱਚ ਜਿਹੜੇ ਜਿਹੜੇ ਆਪਾਂ ਚੀਜ਼ਾਂ ਪਾਉਣੇ ਆ ਤੇ ਉਹਨੂੰ ਬਣਾਉਣੇ ਆ, ਤਾਂ ਕੀ ਉਹਦੇ ਬੈਨੀਫਿਟਸ ਨੇ ਹੈਗੇ। ਅੱਜ ਆਪਾਂ ਗੱਲ ਕਰਨ ਲੱਗੇ ਆ ਗਾਜਰ ਦਾ ਹਲਵਾ, ਜਿਹੜਾ ਕਿ ਹਰ ਘਰ ਦੀ ਇੱਕ ਫੇਵਰੇਟ ਡਿਸ਼ ਹੈ ਔਰ ਫੰਕਸ਼ਨਾਂ ਦੇ ਉੱਪਰ, ਮੈਰਿਜ ਦੇ ਉੱਪਰ ਤਾਂ ਇਹ ਪਹਿਲਾਂ ਸਵੀਟ ਡਿਸ਼ ਅੱਜ ਕੱਲ੍ਹ ਜਿਹੜੀਆਂ ਸਰਦੀ ਦੀਆਂ ਮੈਰਿਜ ਹੋ ਰਹੀਆਂ ਰੱਖੀ ਜਾਂਦੀ ਆ। ਤਾਂ ਗਾਜਰ ਜਿਹੜੀ ਆ ਆਪਾਂ ਨੂੰ ਪਤਾ ਹੀ ਆ, ਕਿਉਂਕਿ ਤੁਸੀਂ ਸਾਰੇ ਨੇ ਮੇਰੀ ਵੀਡੀਓ ਦੇਖੀ ਆ ਗਾਜਰ ਵਾਲੀ, ਤਾਂ ਕੀ ਬੈਨੀਫਿਟ ਹੈਗੇ ਆ। ਜਿਹਨੇ ਨਹੀਂ ਦੇਖੀ ਉਹ ਮੇਰੀ ਵੀਡੀਓ ਤੁਸੀਂ ਦੇਖੋ ਦੁਬਾਰਾ, ਤਾਂ ਫਿਰ ਉਹਦੇ ਵਿੱਚ ਆਪਣਾ ਦੇਖ ਕੇ ਤਾਂ ਇਹ ਵੀਡੀਓ ਉਹਦੇ ਨਾਲ ਰਿਲੇਟਡ ਆ, ਤਾਂ ਜ਼ਰੂਰ ਦੇਖਿਓ। ਹੁਣ ਇਸ ਮੌਸਮ ਦੇ ਵਿੱਚ ਤੁਸੀਂ ਇਸ ਸਵੀਟ ਡਿਸ਼ ਨੂੰ ਨਾ ਇੰਜੋਏ ਕੀਤਾ ਤਾਂ ਕਦੋਂ ਕਰਨਾ? ਕਿਉਂਕਿ ਕਈ ਜਿਹੜੀਆਂ ਸੀਜ਼ਨਲ ਚੀਜ਼ਾਂ ਹੁੰਦੀਆਂ ਉਹ ਸਾਡੀ ਸਿਹਤ ਵਾਸਤੇ ਬਹੁਤ ਹੀ ਜ਼ਿਆਦਾ ਬੈਨੀਫਿਟ ਹੁੰਦੀਆਂ ਹੈਗੀਆਂ। ਤਾਂ ਅੱਜ ਆਪਾਂ ਗੱਲ ਕਰਦੇ ਹਾਂ ਕਿ ਗਾਜਰ ਦਾ ਹਲਵਾ ਕਿਵੇਂ ਬਣਾਇਆ ਜਾਂਦਾ ਤੇ ਕਿਉਂ ਖਾਧਾ ਜਾਂਦਾ ਤੇ ਕੀ ਕੀ ਇਹਦੇ ਬੈਨੀਫਿਟਸ ਨੇ। ਹੁਣ ਗਾਜਰ ਦਾ ਜਿਹੜਾ ਹਲਵਾ ਹੈਗਾ, ਉਹ ਅਸੀਂ ਘਰਾਂ ਦੇ ਵਿੱਚ ਬਣਾਉਂਦੇ ਹਾਂ, ਹਰ ਲੇਡੀਜ਼ ਬਣਾਉਂਦੀਆਂ, ਔਰ ਉਹਨੂੰ ਅਲੱਗ-ਅਲੱਗ ਤਰ੍ਹਾਂ ਉਹਨੂੰ ਬਣਾਇਆ ਜਾਂਦਾ। ਕਈ ਉਹਨੂੰ ਗਾਜਰ ਨੂੰ ਗ੍ਰੇਟ ਕਰਕੇ, ਕੱਦੂਕਸ਼ ਕਰਕੇ ਉਹਨੂੰ ਦੇਸੀ ਘਿਓ 'ਚ ਤੜਕਾ ਲਾ ਕੇ ਦੁੱਧ 'ਚ ਬਣਾਉਂਦੇ ਆ। ਕਈ ਉਹਨੂੰ ਗਾਜਰ ਪਾਕ ਕਹਿ ਦਿੰਦੇ ਆ ਕਿ ਦੁੱਧ ਬੋਇਲ ਕੀਤਾ ਤੇ ਗਾਜਰਾਂ ਅਸੀਂ ਕੱਦੂਕਸ਼ ਕਰਕੇ ਵਿੱਚ ਬਣਾ ਲਈਆਂ। ਮੈਂ ਇੱਕ ਹੋਰ ਇੱਕ ਦੋ ਥਾਈਂ ਘਰਾਂ 'ਚ ਦੇਖਿਆ ਕਿ ਕੁੱਕਰ 'ਚ ਸਿੱਟ ਦਿੰਦੇ ਆ ਵੱਢ ਕੇ ਉਹਨਾਂ ਨੂੰ ਐਡੇ ਐਡੇ ਪੀਸ, ਤੇ ਜਦੋਂ ਉਹ ਬਣਾ ਕੇ ਉਹਦੀਆਂ ਦੋ ਕੁ ਸੀਟੀਆਂ ਬਣਾ ਕੇ ਤਾਂ ਉਹਨੂੰ ਮੈਸ਼ ਕਰ ਲੈਂਦੇ ਆ। ਚਲੋ, ਹਰ ਕਿਸੇ ਦਾ ਆਪਣਾ ਆਪਣਾ ਤਰੀਕਾ ਹੈ। ਤੇ ਜੇ ਇਹਨੂੰ ਅਸੀਂ ਕੱਚੀ ਖਾਂਦੇ ਹਾਂ, ਹਲਵੇ ਦੇ ਰੂਪ 'ਚ ਖਾਂਦੇ, ਤਾਂ ਸਾਨੂੰ ਇਸ ਚੀਜ਼ ਨੇ ਬੈਨੀਫਿਟ ਦੇਣੀ ਦੇਣੀ ਹੈਗੀ ਆ। ਹੁਣ ਜਦੋਂ ਇਹਨੂੰ ਘਿਓ ਪੈਂਦਾ ਇਹਦੇ ਵਿੱਚ, ਗਾਜਰ ਦੇ ਹਲਵੇ ਦੇ ਵਿੱਚ, ਤੇ ਸੁੱਕੇ ਮੇਵੇ ਪੈਂਦੇ ਆ, ਉਹਦੇ ਨਾਲ ਇਹਨੂੰ ਬਣਾਉਂਦੇ ਆ। ਕਈ ਘਰਾਂ ਦੇ ਵਿੱਚ ਸੁੱਕੇ ਮੇਵੇ ਤੇ ਦੇਸੀ ਘਿਓ ਵੀ ਪਾਉਂਦੇ ਹੈਗੇ ਇਹਦੇ ਵਿੱਚ, ਤਾਂ ਹਲਵਾਈ ਦੀ ਤਰ੍ਹਾਂ ਇਹ ਘਰਾਂ ਦੇ ਵਿੱਚ ਬਣਾਇਆ ਜਾਂਦਾ। ਵਿਆਹਾਂ ਦੇ ਵਿੱਚ ਜਦੋਂ ਸ਼ੁਰੂਆਤ ਹੁੰਦੀ ਆ ਤਾਂ ਹਲਵਾਈਆਂ ਨੂੰ ਪਹਿਲਾਂ ਹੀ ਕਿਹਾ ਜਾਂਦਾ ਕਿ ਗਜਰੇਲਾ ਬਣਾ ਦਿਓ ਜੀ। ਤੇ ਕਈ ਘਰਾਂ 'ਚ ਡੱਬੇ ਕਾਰਡ ਦੇ ਨਾਲ ਜਿਹੜੇ ਦਿੱਤੇ ਜਾਂਦੇ, ਉਹਨਾਂ 'ਚ ਗਜਰੇਲਾ ਬਹੁਤ ਪਹਿਲਾਂ ਪਾਇਆ ਹੁੰਦਾ ਅੱਜ ਕੱਲ੍ਹ ਇਹਨਾਂ ਦੇ ਚੀਜ਼ਾਂ ਦੇ ਵਿੱਚ, ਕਿਉਂਕਿ ਇਹ ਚੀਜ਼ਾਂ ਫਾਇਦੇਮੰਦ ਵੀ ਆ ਔਰ ਥੋੜ੍ਹੀ ਸਸਤੀ ਵੀ ਪੈਂਦੀ ਹੈ, ਕਿਉਂਕਿ ਗਾਜਰ ਆ ਜਿਹੜੀ ਸਾਡੇ ਸਟੇਟ ਦੇ ਵਿੱਚ ਬਹੁਤ ਹੁੰਦੀ ਹੈ। ਹੁਣ ਜਿਹੜੀ ਗਾਜਰ ਆ ਉਹ ਤਾਂ ਵਿਟਾਮਿਨਸ ਦੇ ਨਾਲ ਭਰਪੂਰ ਹੁੰਦੀ ਹੈ, ਤੁਸੀਂ ਮੇਰੀ ਵੀਡੀਓ ਦੇਖ ਹੀ ਲਈ ਹੈ, ਤੇ ਉਹਦੇ ਵਿੱਚ ਬਹੁਤ ਜ਼ਿਆਦਾ ਕੁਛ ਹੁੰਦਾ, ਫਾਈਬਰ ਬਹੁਤ ਹੁੰਦਾ, ਵਿਟਾਮਿਨ ਏ ਬਹੁਤ ਹੁੰਦਾ ਔਰ ਡਾਈਜੈਸ਼ਨ ਪਾਵਰ ਨੂੰ ਬਹੁਤ ਮਜ਼ਬੂਤ ਕਰਦੀ ਹੈ, ਪਾਚਨ ਸ਼ਕਤੀ ਨੂੰ, ਜਾਣੀ ਕਿ ਮੈਟਾਬੋਲਿਜ਼ਮ ਸਿਸਟਮ ਹੈ ਜਿਹੜਾ ਉਹਨੂੰ ਕਰਦੀ ਹੈ, ਅੰਤੜੀਆਂ ਦੇ ਵਿੱਚ ਬਹੁਤ ਸੁਧਾਰ ਕਰਦੀ ਆ। ਅੰਤੜੀਆਂ ਦੀ ਸਿਹਤ ਦਾ ਤਾਂ ਇੰਨਾ ਗਾਜਰ ਖਿਆਲ ਰੱਖਦੀ ਹੈ ਕਿ ਉਹਨੂੰ ਬਹੁਤ ਜ਼ਿਆਦਾ ਸਟਰੋਂਗ ਬਣਾ ਦਿੰਦੀ ਹੈ ਅੰਤੜੀਆਂ ਨੂੰ, ਜੇ ਕਿਸੇ ਦੀਆਂ ਅੰਤੜੀਆਂ ਵੀਕ ਹੈਗੀਆਂ ਤਾਂ। ਅੱਖਾਂ ਵਾਸਤੇ ਬਹੁਤ ਜ਼ਿਆਦਾ ਚੰਗੀ ਹੈ ਗਾਜਰ ਤੇ ਕੋਲੇਸਟ੍ਰੋਲ ਨੂੰ ਲੋ ਕਰਦੀ ਹੈਗੀ ਆ। ਤੇ ਜੇ ਅਸੀਂ ਇਹਦੇ ਵਿੱਚ ਚੀਨੀ ਦੀ ਜਗ੍ਹਾ ਤੇ ਜਦੋਂ ਗਜਰੇਲਾ ਬਣਾਉਣਾ, ਮਿੱਠਾ ਤਾਂ ਪਾਉਣਾ ਹੀ ਆ, ਤਾਂ ਗੁੜ ਪਾਓ ਤੇ ਗੁੜ ਦੇ ਨਾਲ ਤੁਸੀਂ ਖਾ ਕੇ ਦੇਖਿਓ ਕਿ ਕਿੰਨਾ ਟੇਸਟੀ ਬਣਦਾ ਹੈਗਾ ਗਾਜਰ ਦਾ ਹਲਵਾ, ਕਿਉਂਕਿ ਗੁੜ ਦੇ ਵਿੱਚ ਚੀਨੀ ਦੀ ਬਜਾਏ ਬਹੁਤ ਕੁਛ ਹੁੰਦਾ। ਇਹ ਜਿਹੜਾ ਗੁੜ ਹੈਗਾ, ਇਹਨੂੰ ਐਵੇਂ ਨਹੀਂ ਸੁਪਰ ਫੂਡ ਕਹਿੰਦੇ। ਤੇ ਇਹਦੇ 'ਚ ਆਪਾਂ ਜਦੋਂ ਦੁੱਧ 'ਚ ਪਾਉਂਦੇ ਹਾਂ, ਕਿਉਂਕਿ ਦੁੱਧ ਦੇ ਵੀ ਆਪਾਂ ਨੂੰ ਬਹੁਤ ਬੈਨੀਫਿਟ ਹੈਗੇ ਆ, ਕਿਉਂਕਿ ਦੁੱਧ 'ਚ ਕੈਲਸ਼ੀਅਮ ਬਹੁਤ ਆ, ਜਿਹੜਾ ਕਿ ਸਾਡੀਆਂ ਹੱਡੀਆਂ ਨੂੰ ਮਜ਼ਬੂਤ ਰੱਖਦਾ ਹੈਗਾ, ਦੰਦਾਂ ਨੂੰ ਮਜ਼ਬੂਤ ਰੱਖਦਾ ਹੈਗਾ। ਤੇ ਜਦੋਂ ਅਸੀਂ ਇਹਦੇ ਵਿੱਚ ਗਾਜਰ 'ਚ ਦੁੱਧ ਵੀ ਪਾ ਦਿੰਦੇ ਤੇ ਨਾਲ ਸਾਨੂੰ ਪ੍ਰੋਟੀਨ ਵੀ ਵਧੀਆ ਮਿਲਦਾ, ਤੇ ਇਹਦੇ ਮਤਲਬ ਕਿ ਫਾਇਦੇ ਹੀ ਫਾਇਦੇ ਆ। ਤੇ ਨਾਲ ਇਹਦੇ ਸਾਨੂੰ ਓਮੇਗਾ ਥ੍ਰੀ ਵੀ ਮਿਲਦਾ।
ਜਦੋਂ ਅਸੀਂ ਇਹਦੇ 'ਚ ਦੁੱਧ ਤੇ ਗਾਜਰ ਤੇ ਦੇਸੀ ਘਿਓ ਪਾਉਂਦੇ ਤਾਂ ਤਿੰਨ ਚੀਜ਼ਾਂ ਸਾਡੀਆਂ ਮਿਲ ਗਈਆਂ, ਓਮੇਗਾ ਥ੍ਰੀ ਮਿਲ ਗਿਆ, ਪ੍ਰੋਟੀਨ ਮਿਲ ਗਿਆ, ਕੈਲਸ਼ੀਅਮ ਮਿਲ ਗਿਆ। ਤਾਂ ਇਹ ਜਿਹੜੇ ਤੱਤ ਹੈਗੇ ਦਿਲ ਦੀਆਂ ਬਿਮਾਰੀਆਂ ਨੂੰ ਵੀ ਠੀਕ ਰੱਖਦੇ ਆ, ਸ਼ੂਗਰ ਨੂੰ ਵੀ ਠੀਕ ਕਰਦੇ ਆ, ਕਿਉਂਕਿ ਸ਼ੂਗਰ ਵਾਲੇ ਮਰੀਜ਼ ਵੀ ਇਹਨੂੰ ਗਾਜਰ ਨੂੰ ਕੱਲੀ ਨੂੰ ਖਾ ਸਕਦੇ ਹੈਗੇ ਆ, ਕਿਉਂਕਿ ਇਹਦੇ ਵਿੱਚ ਉਹ ਸ਼ੂਗਰ ਵਧਾਉਣ ਵਾਲਾ ਇਹੋ ਜਿਹਾ ਕੋਈ ਤੱਤ ਨਹੀਂ ਹੈਗਾ। ਲਿਮਟ ਦੇ ਵਿੱਚ ਇੱਕ ਦੋ ਗਾਜਰ ਤੁਸੀਂ ਡੇਲੀ ਆਪਣਾ ਰੂਟੀਨ ਬਣਾਓ, ਖਾ ਸਕਦੇ ਹੋ। ਸੁੱਕੇ ਮੇਵੇ ਜਿਹੜੇ ਕਿ ਸਰੀਰ ਨੂੰ ਗਰਮੀ ਦਿੰਦੇ ਆ, ਆਪਾਂ ਸਰਦੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਉਹਨਾਂ ਨੂੰ ਖਾਣਾ ਸ਼ੁਰੂ ਕਰ ਦਿੰਦੇ ਆ ਵੀ ਸਰੀਰ ਨੂੰ ਗਰਮਾਹਟ ਦੇਣ ਵਾਸਤੇ। ਜਿਵੇਂ ਉਹਨਾਂ ਵਿੱਚ ਆਪਾਂ ਪਾਉਂਦੇ ਆ ਅਖਰੋਟ ਪਾ ਲਏ, ਬਦਾਮ ਪਾ ਲਏ, ਕਿਸ਼ਮਿਸ਼ ਪਾ ਲਈ, ਪਿਸਤਾ ਪਾ ਲਿਆ, ਹੈ ਨਾ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸਾਰੀਆਂ ਵਿਟਾਮਿਨਸ ਦੇ ਨਾਲ ਭਰਪੂਰ। ਸੁੱਕੇ ਮੇਵੇ ਜਦੋਂ ਪਾਉਂਦੇ ਆ ਤਾਂ ਸਰੀਰ ਨੂੰ ਗਰਮੀ ਦਿੰਦੇ ਆ। ਸਰਦੀਆਂ ਦੇ ਵਿੱਚ ਆਪਾਂ ਖਾਣੇ ਖਾਣੇ ਸ਼ੁਰੂ ਕਰ ਦਿੰਦੇ ਆ, ਇਮਿਊਨਿਟੀ ਵਧਾਉਂਦੇ ਆ ਸਾਡੇ ਸਰੀਰ ਦੀ ਇਹ। ਤਾਂ ਜਦੋਂ ਇਹ ਫਲੂ ਵਰਗੀਆਂ ਬਿਮਾਰੀਆਂ ਅੱਜ ਕੱਲ੍ਹ ਹੋ ਜਾਂਦੀਆਂ, ਕੋਲਡ ਫੀਵਰ ਆਪਾਂ ਕਹਿ ਦਿੰਦੇ ਹੋ ਗਿਆ, ਤਾਂ ਉਹਨਾਂ ਨੂੰ ਵੀ ਇਹ ਰੋਕਦੇ ਆ। ਸੁੱਕੇ ਮੇਵੇ, ਬਦਾਮ, ਅਖਰੋਟ, ਪਿਸਤਾ, ਕਿਸ਼ਮਿਸ਼, ਇਹ ਊਰਜਾ ਵੀ ਦਿੰਦੇ ਸਾਡੀ ਬਾਡੀ ਨੂੰ, ਪ੍ਰੋਟੋ ਪ੍ਰੋਟੀਨ ਵੀ ਦਿੰਦੇ ਆ, ਵਿਟਾਮਿਨਸ ਵੀ ਦਿੰਦੇ ਆ ਅਤੇ ਕਈ ਹੋਰ ਜ਼ਰੂਰੀ ਜਿਹੜੇ ਤੱਤ ਹੈਗੇ ਆ ਸਾਨੂੰ ਉਹ ਵੀ ਮਿਲਦੇ ਹੈਗੇ ਇਹਨਾਂ ਸੁੱਕੇ ਮੇਵਿਆਂ ਤੋਂ। ਹੁਣ ਸ਼ੂਗਰ ਦੇ ਮਰੀਜ਼ ਆ ਜਿਹੜੇ, ਉਹ ਵੀ ਇਸ ਦਾ ਆਨੰਦ ਲੈ ਸਕਦੇ ਆ, ਕਿਉਂਕਿ ਗਾਜਰ ਬੇਸ਼ੱਕ ਮਿੱਠੀ ਹੁੰਦੀ ਆ, ਪਰ ਇਹਦੇ ਵਿੱਚ ਜਿਹੜਾ ਗਲਾਈਸੈਮਿਕ ਇੰਡੈਕਸ ਹੁੰਦਾ ਉਹ ਬਹੁਤ ਘੱਟ ਹੁੰਦਾ, ਜਿਹਦਾ ਮਤਲਬ ਕਿ ਇਹਨਾਂ ਨੂੰ ਖਾਣ ਨਾਲ ਬਲੱਡ ਸ਼ੂਗਰ ਦਾ ਜਿਹੜਾ ਪੱਧਰ ਆ ਉਹ ਤੁਰੰਤ ਨਹੀਂ ਵੱਧਦਾ, ਮਤਲਬ ਜਲਦੀ ਜਲਦੀ ਸ਼ੂਗਰ ਜਿਹੜੀ ਉਹ ਨਹੀਂ ਵੱਧਦੀ। ਇਸ ਦਾ ਜਿਹੜਾ ਗਲਾਈਸੈਮਿਕ ਇੰਡੈਕਸ ਹੈਗਾ ਉਹ ਸੋਲਾਂ ਤੋਂ ਸੱਠ ਦੇ ਵਿਚਕਾਰ ਹੁੰਦਾ। ਇਸ ਲਈ ਸ਼ੂਗਰ ਦੇ ਮਰੀਜ਼ ਵੀ ਬਿਨਾਂ ਕਿਸੇ ਡਰ ਦੇ ਇਸ ਡਿਸ਼ ਨੂੰ ਖਾ ਸਕਦੇ ਆ, ਪਰ ਇੱਕ ਵਾਰੀ ਆਪਣੇ ਡਾਕਟਰ ਨੂੰ ਜ਼ਰੂਰ ਪੁੱਛ ਲਿਓ। ਹੁਣ ਮੈਨੂੰ ਨਹੀਂ ਪਤਾ ਕਿ ਤੁਹਾਡਾ ਸ਼ੂਗਰ ਲੈਵਲ ਕਿੰਨਾ। ਹੁਣ ਜੇ ਕਿਸੇ ਦੀ ਛੇ ਸੌ ਸ਼ੂਗਰ ਆ ਤੇ ਉਹ ਗਜਰੇਲਾ ਖਾ ਲਵੇ, ਉਹਦੀ ਮੇਰੀ ਕੋਈ ਗਰੰਟੀ ਨਹੀਂ। ਹਾਂ, ਜੇ ਕਿਸੇ ਨੂੰ ਕੋਈ ਮਾੜੀ ਮੋਟੀ ਕਦੇ ਕਤਾਈ ਹੋ ਗਈ ਤਾਂ ਉਹ ਆਪ ਖਾ ਸਕਦੇ ਆ, ਬਟ ਫਿਰ ਵੀ ਤੁਸੀਂ ਆਪਣੇ ਡਾਕਟਰ ਨੂੰ ਪੁੱਛੋ। ਅਗਰ ਤੁਸੀਂ ਗੋਲੀ ਵੀ ਖਾਂਦੇ ਹੋ, ਇੰਜੈਕਸ਼ਨ ਵੀ ਲਾਉਂਦੇ ਹੋ, ਇਨਸੂਲਿਨ ਲੈ ਰਹੇ ਹੋ ਬਾਹਰੋਂ, ਤਾਂ ਫਿਰ ਉਹ ਪਰਹੇਜ਼ ਕਰਨ, ਮੇਰੇ ਕਹਿਣ 'ਤੇ ਨਾ ਖਾਓ। ਅਤੇ ਘਿਓ ਦੇ ਤਾਂ ਫਾਇਦੇ ਆਪਾਂ, ਮੇਰੀ ਇੱਕ ਵੈਸੇ ਵੀਡੀਓ ਬਹੁਤ ਵਧੀਆ ਆਈ ਹੋਈ ਹੈ ਘਿਓ ਦੇ ਫਾਇਦੇ, ਉਹ ਤੁਸੀਂ ਜ਼ਰੂਰ ਦੇਖਣੇ। ਦੇਸੀ ਘਿਓ ਦੇ ਵਿੱਚ ਕਿੰਨਾ ਓਮੇਗਾ ਥ੍ਰੀ ਐਸਿਡ ਹੁੰਦਾ, ਬਹੁਤ ਵਧੀਆ ਹੁੰਦਾ, ਵਿਟਾਮਿਨਸ ਹੁੰਦੇ ਆ, ਐਂਟੀਆਕਸੀਡੈਂਟ ਹੈਗਾ ਦੇਸੀ ਘਿਓ, ਅਤੇ ਬਹੁਤ ਵਧੀਆ ਹੈ ਕਿ ਇਹਦੇ ਵਿੱਚ ਗੁੱਡ ਫੈਟ ਹੈਗੀ ਆ, ਜਿਹੜਾ ਕਿ ਕੈਂਸਰ, ਗੈਂਠੀਆ ਜਾਂ ਮੋਤੀਆ ਬਿੰਦ ਜਿਹਨੂੰ ਕਹਿ ਦਿੰਦੇ ਮੋਤੀਆ ਉਤਰਿਆ ਚਿੱਟਾ ਜਾਂ ਕਾਲਾ, ਤਾਂ ਉਹੋ ਜਿਹੀਆਂ ਚੀਜ਼ਾਂ ਨੂੰ ਘਟਾਉਂਦਾ ਹੈਗਾ ਜਿਹੜਾ ਦੇਸੀ ਘਿਓ ਹੈਗਾ। ਅਤੇ ਜਦੋਂ ਆਪਾਂ ਗਜਰੇਲਾ ਬਣਾਵਾਂਗੇ, ਇਹਦੇ ਵਿੱਚ ਪਾਵਾਂਗੇ, ਤਾਂ ਆਪਣੇ ਆਪ ਸਾਡੀ ਬਾਡੀ ਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲਦੇ ਹੈਗੇ ਆ। ਤਾਂ ਉਮੀਦ ਕਰਦੀ ਹਾਂ ਕਿ ਸਾਰੇ ਜਣੇ ਤੁਸੀਂ ਜਿਨ੍ਹਾਂ ਨੇ ਨਹੀਂ ਬਣਾਇਆ, ਵੈਸੇ ਤਾਂ ਕੋਈ ਰਹਿ ਨਹੀਂ ਗਿਆ ਹੋਣਾ ਘਰ, ਅਤੇ ਕਿਉਂਕਿ ਅਸੀਂ ਅੱਜ ਬਣਾਇਆ ਸੀ ਅਤੇ ਤਾਂ ਮੇਰਾ ਦਿਲ ਕੀਤਾ ਵੀ ਅੱਜ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰਾਂ।
ਵੀ ਅਸੀਂ ਬਣਾਇਆ, ਕਿਉਂ ਬਣਾਇਆ ਤੇ ਇਹਦੇ ਕੀ ਫਾਇਦੇ ਆ ਸਾਨੂੰ, ਕਿਉਂਕਿ ਸਾਰੇ ਜਣੇ ਇਹਨੂੰ ਫੈਮਿਲੀ ਦੇ ਵਿੱਚ ਖੁਸ਼ ਹੋ ਕੇ ਖਾਂਦੇ ਆ। ਤਾਂ ਗਾਜਰ ਦਾ ਜਿਹੜਾ ਹਲਵਾ ਹੈਗਾ ਜ਼ਰੂਰ ਬਣਾਓ ਤੇ ਜ਼ਰੂਰ ਖਾਓ, ਕਿਉਂਕਿ ਗਾਜਰ ਵਰਗੀ ਕੋਈ ਨਿਆਮਤ ਨਹੀਂ ਹੈਗੀ ਠੰਡ ਦੇ ਵਿੱਚ। ਤੇ ਮੇਰੀ ਸਾਰੀਆਂ ਵੀਡੀਓ ਜ਼ਰੂਰ ਦੇਖਿਓ, ਗਾਜਰ ਦੇ ਫਾਇਦੇ, ਦੇਸੀ ਘਿਓ ਦੇ ਫਾਇਦੇ, ਡਰਾਈ ਫਰੂਟਸ ਦੇ ਫਾਇਦੇ ਤੇ ਆਹ ਗਾਜਰ ਦੇ ਹਲਵੇ ਦੇ, ਕਿਉਂਕਿ ਸਾਰੀਆਂ ਵੀਡੀਓ ਇੱਕ ਦੂਸਰੇ ਨਾਲ ਰਿਲੇਟਡ ਹੈਗੀਆਂ। ਇਹਦੇ ਵਿੱਚ ਆਪਾਂ ਇਲਾਇਚੀ ਵੀ ਛੋਟੀ ਕੁੱਟ ਕੇ ਪਾਉਂਦੇ ਆ, ਉਹਦਾ ਪਾਊਡਰ ਪਾਉਂਦੇ ਆ ਬਣਾ ਕੇ, ਤੇ ਕਾਜੂ, ਪਿਸਤਾ, ਬਦਾਮ, ਮਗਜ਼, ਡਰਾਈ ਫਰੂਟਸ ਤਾਂ ਆਪਾਂ ਜਿੰਨਾ ਵੀ ਵੱਧ ਤੋਂ ਵੱਧ ਹੋਵੇ ਆਪਾਂ ਪਾ ਦਿੰਦੇ ਇਹਦੇ ਵਿੱਚ। ਤਾਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦੀ ਮੇਰੀ ਜਿਹੜੀ ਵੀਡੀਓ ਹੈਗੀ ਆ ਪਸੰਦ ਆਊਗੀ। ਅਗਰ ਪਸੰਦ ਆਵੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਸੀਂ ਕਿਹੜੇ ਸ਼ਹਿਰ ਨੂੰ ਬਿਲੋਂਗ ਕਰਦੇ ਹੋ। ਤਾਂ thank you so much, all the best. ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਇਨਫੋਰਮੇਸ਼ਨ ਦੇ।